ਸੇਵਾ ਕਰਦਿਆਂ ਸਰੋਵਰ ਪੁੱਟਦਿਆਂ ਪੁੱਟਦਿਆਂ ਵਿੱਚੋਂ ਇੱਕ ਮੱਠ ਨਿਕਲਿਆ ਤੇ ਜਿਸ ਵੇਲੇ ਉਸ ਮੱਠ ਨੂੰ ਖੁਰਚ ਕੇ ਉਹਦੇ ਅੱਗੋਂ ਪੱਥਰ ਪਾਸੇ ਕੀਤਾ ਹੈ, ਤਾਂ ਕੀ ਵੇਖਦੇ ਆ, ਇੱਕ ਜੋਗੀ ਅੰਦਰ ਸੁੰਨ ਸਮਾਧ ਵਿੱਚ ਬੈਠਾ ਹੈ। ਅੱਜ ਵੀ ਉਹ ਸਥਾਨ ਹੈ, ਉਸ ਸਥਾਨ ਦੇ ਦਰਸ਼ਨ ਹੁੰਦੇ ਹੈ। ਜੋਗੀ ਲੋਕ ਦਸਮ ਦਵਾਰ ਵਿੱਚ ਸਵਾਸ ਚੜਾ ਕੇ ਆਪਣੀ ਉਮਰ ਨੂੰ ਰੋਕ ਲਿਆ ਕਰਦੇ ਆ। ਉਹ ਜੋਗੀ ਦੁਆਪਰ ਯੁੱਗ ਦਾ ਬੈਠਾ ਹੈ। ਵੇਖੋ ਕਲਯੁੱਗ ਚੱਲ ਰਿਹਾ ਹੈ, ਉਹ ਸਾਬਿਕਲਪ ਸਮਾਧੀ ਲਾ ਲੈਂਦੇ ਆ, ਕਿਉਂਕਿ ਸਮਾਧੀ ਦੋ ਤਰ੍ਹਾਂ ਦੀ, ਇੱਕ ਨਿਰਵਿਕਲਪ ਸਮਾਧੀ, ਇੱਕ ਸਾਬਿਕਲਪ ਸਮਾਧੀ। ਨਿਰਵਿਕਲਪ ਸਮਾਧੀ ਦਾ ਸਤਿਗੁਰਾਂ ਨੇ ਸਾਡੇ ਤੇ ਬਖਸ਼ਿਸ਼ ਕੀਤੀ ਹੈ। ਇਹ ਸਾਬਿਕਲਪ ਸਮਾਧੀ ਲਾਉਂਦੇ ਆ। ਜਦੋਂ ਵਿਕਲਪ ਤੋਂ ਫੁਰਨੇ ਤੋਂ ਰਹਿਤ ਹੋਵੇ ਸਮਾਧੀ, ਉਹਨੂੰ ਨਿਰਵਿਕਲਪ ਕਹਿੰਦੇ ਆ। ਜਦੋਂ ਫੁਰਨਿਆਂ ਸਹਿਤ ਹੋਵੇ, ਉਹਨੂੰ ਸਾਬਿਕਲਪ ਕਹਿੰਦੇ ਆ। ਆਓ ਫਤਿਹ ਦੀ ਸਾਂਝ ਪਾਈਏ, ਕੋਈ ਰਸਨਾ ਵਿਰਵੀ ਨਾ ਰਵੇ। ਬੁਲਾਓ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਡਿਠੇ ਸਭੇ ਥਾਵ ਨਹੀਂ ਤੁਧ ਜਿਹਿਆ, ਬੱਧੋ ਪੁਰਖ ਵਿਧਾਤੇ ਤਾ ਤੂੰ ਸੋਹਿਆ। ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਸ੍ਰੀ ਅੰਮ੍ਰਿਤਸਰ ਸਾਹਿਬ ਜੀ ਦਾ ਜਦੋਂ ਆਪਾਂ ਇਤਿਹਾਸ ਪੜ੍ਹਦੇ ਹਾਂ ਖਾਲਸਾ ਜੀ, ਤਾਂ ਸਤਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਅੰਮ੍ਰਿਤ ਸਰੋਵਰ ਦੀ ਸੇਵਾ ਕਰਾ ਰਹੇ ਆ। ਗਿਆਨੀ ਗਿਆਨ ਸਿੰਘ ਜੀ ਨੇ ਤਵਾਰੀਖ ਗੁਰੂ ਖਾਲਸਾ ਚ ਲਿਖਿਆ ਕਿ ਉਥੇ ਨੇੜੇ ਸੰਤੋਖਸਰ ਸਰੋਵਰ ਦੀ ਪਹਿਲੋਂ ਸੇਵਾ ਹੋਈ ਹੈ। ਜਿਸ ਵੇਲੇ ਸੰਤੋਖਸਰ ਸਰੋਵਰ ਦੀ ਸੇਵਾ ਹੋਈ ਹੈ ਤਾਂ ਬਾਬਾ ਬੁੱਢਾ ਜੀ ਕੋਲ ਬੈਠ ਕੇ ਸੇਵਾ ਕਰਾਇਆ ਕਰਦੇ। ਪਹਿਲੇ ਹੈੱਡ ਗ੍ਰੰਥੀ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਪਹਿਲੇ ਹੈੱਡ ਗ੍ਰੰਥੀ ਧੰਨ ਬ੍ਰਹਮ ਗਿਆਨੀ ਬਾਬਾ ਬੁੱਢਾ ਸਾਹਿਬ ਜੀ ਸਰੋਵਰ ਦੀ ਸੇਵਾ ਨਾਲ ਕਰਾ ਰਹੇ ਹੈ। ਉਥੇ ਇੱਕ ਅਚਰਜ ਕੌਤਕ ਵਰਤਿਆ। ਸੇਵਾ ਕਰਦਿਆਂ ਸਰੋਵਰ ਪੁੱਟਦਿਆਂ ਪੁੱਟਦਿਆਂ ਵਿੱਚੋਂ ਇੱਕ ਮੱਠ ਨਿਕਲਿਆ ਤੇ ਜਿਸ ਵੇਲੇ ਉਸ ਮੱਠ ਨੂੰ ਖੁਰਚ ਕੇ ਉਹਦੇ ਅੱਗੋਂ ਪੱਥਰ ਪਾਸੇ ਕੀਤਾ ਹੈ, ਤਾਂ ਕੀ ਵੇਖਦੇ ਆ, ਇੱਕ ਜੋਗੀ ਅੰਦਰ ਸੁੰਨ ਸਮਾਧ ਵਿੱਚ ਬੈਠਾ ਹੈ।
ਅੱਜ ਵੀ ਉਹ ਸਥਾਨ ਹੈ, ਉਸ ਸਥਾਨ ਦੇ ਦਰਸ਼ਨ ਹੁੰਦੇ ਹੈ। ਜੋਗੀ ਲੋਕ ਦਸਮ ਦਵਾਰ ਵਿੱਚ ਸਵਾਸ ਚੜਾ ਕੇ ਆਪਣੀ ਉਮਰ ਨੂੰ ਰੋਕ ਲਿਆ ਕਰਦੇ ਆ। ਉਹ ਜੋਗੀ ਦੁਆਪਰ ਯੁੱਗ ਦਾ ਬੈਠਾ ਹੈ। ਦੇਖੋ ਕਲਯੁਗ ਚੱਲ ਰਿਹਾ ਹੈ, ਜਪਜੀ ਸਾਹਿਬ ਪੜ੍ਹਦੇ ਆ ਨਾ, ਜੇ ਜੁਗ ਚਾਰੇ ਆਰ ਜਾ ਹੋਰ ਦਸੂਣੀ ਹੋਏ। ਮਹਾਰਾਜ ਕਹਿੰਦੇ ਜੇ ਚਾਰ ਯੁੱਗਾਂ ਜਿੰਨੀ ਤੇਰੀ ਉਮਰ ਹੋ ਜਾਵੇ, ਹੋਰ ਦਸੂਣੀ ਹੋਏ, ਇਦੋਂ ਵੀ ਦੁੱਗਣੀ ਹੋ ਜਾਵੇ। ਇਹਦਾ ਮਤਲਬ ਚਾਰੇ ਯੁੱਗਾਂ ਦੀ ਕੋਈ ਉਮਰ ਹੈ ਜਿਹਦੀ ਗੱਲ ਮਹਾਰਾਜ ਕਰ ਰਹੇ ਆ। ਵਿਦਵਾਨ ਲੋਕ ਮੰਨਦੇ ਆ ਵੀ ਕਲਯੁਗ ਦੀ ਉਮਰ 4,32,000 ਸਾਲ ਉਮਰ। ਇਦੋਂ ਪਹਿਲਾਂ ਜਿਹੜਾ ਯੁੱਗ ਸੀ ਦੁਆਪਰ, 8,64,000 ਸਾਲ ਉਹ ਯੁੱਗ ਬੀਤਿਆ। ਉਹ ਯੁੱਗ ਦਾ ਜੋਗੀ ਸਮਾਧੀ ਲਾ ਕੇ ਬੈਠਾ ਹੈ ਤੇ ਸਰੀਰ ਬਿਲਕੁਲ ਹੱਡੀਆਂ ਦੀ ਮੁੱਠੀ ਬਣ ਗਿਆ। ਜਿਸ ਵੇਲੇ ਸਮਾਧੀ ਵਿੱਚ ਬੈਠਾ ਹੈ, ਸੁਰਤ ਨਹੀਂ ਹੈ। ਤਵਾਰੀ ਗੁਰੂ ਖਾਲਸਾ ਦੇ ਵਿੱਚ ਜ਼ਿਕਰ ਆਉਂਦਾ, ਗਿਆਨੀ ਗਿਆਨ ਸਿੰਘ ਲਿਖਦੇ ਆ ਕਿ ਬਾਬਾ ਬੁੱਢਾ ਜੀ ਨੇ ਜਦੋਂ ਜਾ ਕੇ ਵੇਖਿਆ ਤਾਂ ਦਸਮ ਦਵਾਰ ਵਿੱਚ ਸਵਾਸ ਨੇ ਨੇਤਰ ਬੰਦ ਹੈ, ਤਾਂ ਬਾਬਾ ਬੁੱਢਾ ਜੀ ਨੇ ਮੱਖਣ ਮੰਗਾਇਆ, ਉਹਦੇ ਤਾਲੂਏ ਦੇ ਵਿੱਚ ਮੱਖਣ ਝੱਸਿਆ ਗਿਆ। ਮੱਖਣ ਝੱਸਦਿਆਂ ਹੀ ਕਹਿੰਦੇ ਜਦੋਂ ਉਹਦੇ ਸਵਾਸ ਵਾਪਸ ਆਏ ਹੈ, ਨੇਤਰ ਖੁੱਲੇ ਹੈ, ਆਵਾਜ਼ ਨਹੀਂ ਨਿਕਲ ਰਹੀ। ਇਸ਼ਾਰੇ ਨਾਲ ਪੁੱਛਦਾ ਕਿ ਸਮਾਂ ਕਿਹੜਾ ਗਾ, ਤਾਂ ਬਾਬਾ ਬੁੱਢਾ ਸਾਹਿਬ ਜੀ ਦੱਸਦੇ ਆ ਕਿ ਕਲਯੁਗ ਦਾ ਸਮਾਂ ਗੁਰੂ ਨਾਨਕ ਦਾ ਰਾਜ ਹੈ, ਗੁਰੂ ਨਾਨਕ ਦਾ ਸਮਾਂ। ਵਾਰਤਾਲਾਪ ਹੁੰਦੀ ਹੈ। ਮੈਂ ਸੰਖੇਪ ਵਿੱਚ ਬੇਨਤੀ ਕਰਾਂ, ਬਾਬਾ ਬੁੱਢਾ ਜੀ ਉਹਨੂੰ ਪੁੱਛਦੇ ਆ ਕਿ ਤੂੰ ਕਦੋਂ ਕਦਾ ਬੈਠਾ ਹੈ, ਤਾਂ ਦੱਸਦਾ ਕਿ ਮੈਂ ਦੁਆਪਰ ਯੁੱਗ ਦਾ ਇੱਥੇ ਸਮਾਧੀ ਲਾ ਕੇ ਬੈਠਾ। ਉਹ ਉਡੀਕ ਰਿਹਾ ਕਿ ਗੁਰੂ ਅਰਜਨ ਦੇਵ ਜੀ ਮਹਾਰਾਜ ਦਾ ਸਮਾਂ ਆਵੇ, ਉਹਨਾਂ ਨੇ ਮੇਰੀ ਮੁਕਤੀ ਕਰਨੀ ਆ। ਇੰਨੀਆਂ ਲੰਮੀਆਂ ਉਮਰਾਂ ਦੇ ਵਿੱਚ ਵੀ ਮੁਕਤੀ ਨਹੀਂ ਹੈ। ਜਦੋਂ ਗੁਰੂ ਨਾਨਕ ਸਾਹਿਬ ਸੁਮੇਰ ਪਰਬਤ ਜਾਂਦੇ ਆ, ਉੱਥੇ ਵੀ ਲੰਮੀਆਂ ਉਮਰਾਂ ਵਾਲੇ ਜੋਗੀਆਂ ਦਾ ਜ਼ਿਕਰ ਆਉਂਦਾ ਹੈ। ਮਾਲਵੇ ਦੇ ਇਲਾਕੇ ਵਿੱਚ ਗੁਰੂ ਗੋਬਿੰਦ ਸਿੰਘ ਜੀ ਜਾਂਦੇ ਆ, ਮੁਕਤਸਰ ਦੇ ਨੇੜੇ 5500 ਪਰੇ ਵਰੇ ਦਾ ਇੱਕ ਜੋਗੀ ਮਿਲਦਾ ਹੈ। ਅੱਜ ਵੀ ਲੰਮੀਆਂ ਲੰਮੀਆਂ ਉਮਰਾਂ ਵਾਲੇ ਜੋਗੀ ਮਿਲਦੇ ਆ। ਉਹ ਕਿਵੇਂ ਉਮਰ ਵਧਾ ਲੈਂਦੇ ਆ? ਅਸੀਂ ਜਿਹੜੇ ਆਮ ਸੰਸਾਰ ਵਿੱਚ ਵਿਚਰਨ ਵਾਲੇ ਪਰਿਵਾਰਾਂ ਵਾਲੇ ਮਨੁੱਖ ਹਾਂ, ਅਸੀਂ ਦਿਨ ਤੇ ਰਾਤ ਵਿੱਚ 24,000 ਸਾਹ ਲੈਂਦੇ ਹਾਂ। ਪਰ ਜਿਹੜੇ ਜੋਗੀ ਲੋਕ ਨੇ, ਇਹ ਖਾਲਸਾ ਜੀ 21,624 ਸਾਹ ਲੈਂਦੇ ਆ ਦਿਨ ਤੇ ਰਾਤ ਵਿੱਚ। ਸਵਾਸ ਨੂੰ ਧੀਮਾ ਕਰ ਲੈਂਦੇ ਆ। ਸਵਾਸ ਨੂੰ ਧੀਮਾ ਕਰਕੇ ਜਿਹੜੇ ਬਾਕੀ ਬਚੇ ਹੋਏ ਸਵਾਸ ਨੇ, ਇਹਨਾਂ ਦੀ ਉਹਦੇ ਨਾਲ ਉਮਰ ਅੱਗੇ ਵੱਧਦੀ ਰਹਿੰਦੀ ਆ। ਤੇ ਜਿਹੜੇ ਹੋਰ ਵੱਡੇ ਜੋਗੀ ਆ, ਉਹ ਕੀ ਕਰਦੇ ਆ? ਉਹ ਸਵਿਕਲਪ ਸਮਾਧੀ ਲਾ ਲੈਂਦੇ ਆ, ਕਿਉਂਕਿ ਸਮਾਧੀ ਦੋ ਤਰ੍ਹਾਂ ਦੀ, ਇੱਕ ਨਿਰਵਿਕਲਪ ਸਮਾਧੀ, ਇੱਕ ਸਵਿਕਲਪ ਸਮਾਧੀ। ਨਿਰਵਿਕਲਪ ਸਮਾਧੀ ਦਾ ਸਤਿਗੁਰਾਂ ਨੇ ਸਾਡੇ ਤੇ ਬਖਸ਼ਿਸ਼ ਕੀਤੀ ਹੈ। ਇਹ ਸਵਿਕਲਪ ਸਮਾਧੀ ਲਾਉਂਦੇ ਆ। ਜਦੋਂ ਵਿਕਲਪ ਤੋਂ, ਫੁਰਨੇ ਤੋਂ ਰਹਿਤ ਹੋਵੇ ਸਮਾਧੀ, ਉਹਨੂੰ ਨਿਰਵਿਕਲਪ ਕਹਿੰਦੇ ਆ। ਜਦੋਂ ਫੁਰਨਿਆਂ ਸਹਿਤ ਹੋਵੇ, ਉਹਨੂੰ ਸਵਿਕਲਪ ਕਹਿੰਦੇ ਆ। ਇਹ ਜਿਹੜਾ ਜੋਗੀ ਹੈ, ਨਾਮ ਪੁੱਛਿਆ, ਕਹਿਣ ਲੱਗਿਆ ਮੇਰਾ ਨਾਮ ਹੈ ਸੰਤੋਖਾ। ਅੱਜ ਉਸੇ ਨਾਮ ਤੇ ਅਸਥਾਨ ਹੈ, ਪੰਜਵਾਂ ਸਰੋਵਰ ਹੈ ਸੰਤੋਖ ਸਰ ਸਰੋਵਰ। ਪੰਜ ਸਰੋਵਰ ਹਨ ਅੰਮ੍ਰਿਤਸਰ ਦੇ ਵਿੱਚ, ਉਹ ਉਸ ਅਸਥਾਨ ਦਾ ਇਤਿਹਾਸ ਹੈ। ਬਾਬਾ ਬੁੱਢਾ ਸਾਹਿਬ ਜੀ ਪੰਜਾਂ ਉਂਗਲਾਂ ਦਾ ਇਸ਼ਾਰਾ ਕਰਕੇ ਪੁੱਛਦੇ ਆ ਕਿ ਹੇ ਜੋਗੀ, ਇੰਨੇ ਹਜ਼ਾਰਾਂ ਵਰਿਆਂ ਤੋਂ ਤੂੰ ਸਮਾਧੀ ਵਿੱਚ ਬੈਠਾ, ਕੀ ਤੇਰੇ ਪੰਜੇ ਵਿਕਾਰ ਕਾਮ ਕ੍ਰੋਧ ਲੋਭ ਮੋਹ ਹੰਕਾਰ ਵਸ ਵਿੱਚ ਆ ਗਏ ਆ? ਸਾਡਾ ਇਤਿਹਾਸ ਕਹਿੰਦਾ ਸੰਤੋਖੇ ਜੋਗੀ ਨੇ ਨਾਂਹ ਵਿੱਚ ਸਿਰ ਹਿਲਾ ਦਿੱਤਾ। ਹੱਦ ਹੋ ਗਈ, ਮਿੱਟੀ ਦੇ ਵਿੱਚ ਦੱਬਿਆ ਹੋਇਆ, ਬਿਨਾਂ ਸਵਾਸਾਂ ਤੋਂ ਸਮਾਧੀ ਵਿੱਚ ਬੈਠਾ ਹੈ, ਕੁਛ ਖਾ ਨਹੀਂ ਰਿਹਾ, ਕੁਝ ਵੇਖ ਨਹੀਂ ਰਿਹਾ, ਕੁਝ ਸੁਣ ਨਹੀਂ ਰਿਹਾ, ਪਰ ਪੰਜਾਂ ਤੇ ਕਾਬੂ ਫੇਰ ਵੀ ਨਹੀਂ ਹੈ। ਕਿਉਂ? ਕਿਉਂਕਿ ਪੂਰਾ ਗੁਰੂ ਨਹੀਂ ਸੀ ਮਿਲਿਆ। ਪੂਰੇ ਗੁਰੂ ਦੀ ਉਡੀਕ ਦੇ ਵਿੱਚ ਬੈਠਾ ਹੈ ਕਿ ਸ੍ਰੀ ਗੁਰੂ ਅਰਜਨ ਦੇਵ ਜੀ ਦੇ ਸਮੇਂ ਮੇਰਾ ਉਧਾਰ ਹੋਣਾ ਹੈ। ਪੁੱਛਦਾ ਹੈ ਕਿ ਇਹ ਸਮਾਂ ਗੁਰੂ ਨਾਨਕ ਦਾ ਤੁਸੀਂ ਕਹਿ ਰਹੇ ਹੋ, ਗੁਰੂ ਨਾਨਕ ਦੀ ਕਿਹੜੀ ਜੋਤ ਹੈ, ਕਿਹੜਾ ਸਰੂਪ ਧਾਰਨ ਕੀਤਾ ਹੈ? ਤਾਂ ਬਾਬਾ ਬੁੱਢਾ ਜੀ ਦੱਸਦੇ ਆ ਕਿ ਜਿਨ੍ਹਾਂ ਦੀ ਤੂੰ ਉਡੀਕ ਵਿੱਚ ਬੈਠਾ ਉਹੀ ਗੁਰੂ ਅਰਜਨ ਦੇਵ ਜੀ ਮਹਾਰਾਜ ਨੇ। ਮਹਾਰਾਜ ਨੇ ਆਪ ਆ ਕੇ ਦਰਸ਼ਨ ਦਿੱਤੇ, ਕਿਉਂਕਿ ਉਹ ਤਾਂ ਚੱਲਣ ਦੇ ਲਾਇਕ ਹੈ ਨਹੀਂ ਸੀ।
ਸਰੀਰ ਬਿਲਕੁਲ ਨਕਾਰਾ। ਧੰਨ ਗੁਰੂ ਅਰਜਨ ਦੇਵ ਸਾਹਿਬ ਜੀ ਮਹਾਰਾਜ ਉਸ ਗੁਰਦੁਆਰਾ ਸੰਤੋਖਸਰ ਜੀ ਨੂੰ ਟਾਹਲੀ ਸਾਹਿਬ ਵੀ ਕਹਿੰਦੇ ਆ, ਮਹਾਰਾਜ ਸਰੋਵਰ ਦੇ ਕੰਢੇ ਬੈਠਦੇ ਆ ਚੌਂਕੜਾ ਲਾ ਕੇ, ਉਸ ਜੋਗੀ ਦਾ ਉਧਾਰ ਕਰਦੇ ਆ। ਸਤਿਗੁਰੂ ਉਹਨੂੰ ਗੁਰਮੰਤਰ ਦਿੰਦੇ ਆ, ਗੁਰਮੰਤਰ ਬਖਸ਼ਿਸ਼ ਕਰਦੇ ਆ। ਸਰੀਰ ਦੀ ਸਾਧਨਾ ਤਾਂ ਸੀ, ਪਰ ਪੂਰੇ ਗੁਰੂ ਦਾ ਮਿਲਾਪ, ਪੂਰੇ ਗੁਰੂ ਤੋਂ ਗੁਰਮੰਤਰ ਦੀ ਪ੍ਰਾਪਤੀ ਨਹੀਂ ਸੀ। ਜਦੋਂ ਪੂਰੇ ਗੁਰੂ ਦਾ ਮਿਲਾਪ ਹੋ ਗਿਆ, ਖੇਤ ਸਵਾਰਿਆ ਹੋਇਆ, ਜਦੋਂ ਪੂਰਾ ਬੀਜ, ਰੁੱਤ ਵਾਲਾ ਬੀਜ ਬੀਜਿਆ ਗਿਆ, ਇੱਕ ਸੈਕਿੰਡ ਨਹੀਂ ਲੱਗਿਆ, ਮਿਲਾਪ ਹੋ ਗਿਆ। ਸਤਿਗੁਰੂ ਨੇ ਕਿਰਪਾ ਕਰ ਦਿੱਤੀ, ਨਦਰੀ ਨਦਰ ਨਿਹਾਲ ਕਰ ਦਿੱਤਾ, ਮੁਕਤ ਕਰ ਦਿੱਤਾ। ਜਿਵੇਂ ਗਿਆਨੀ ਜੀ ਬਚਨ ਕਰ ਰਹੇ ਸੀ, ਗੁਰ ਬਿਨ ਘੋਰ ਅੰਧਾਰ, ਗੁਰੂ ਬਿਨ ਸਮਝ ਨਾ ਆਵੈ, ਗੁਰ ਬਿਨ ਸੁਰਤ ਨ ਸਿੱਧ, ਗੁਰੂ ਬਿਨ ਮੁਕਤ ਨ ਪਾਵੈ। ਗੁਰੂ ਤੋਂ ਬਿਨਾਂ ਮੁਕਤੀ ਨਹੀਂ। ਪੜ੍ਹਦੇ ਨਾ ਆਸਾ ਕੀ ਵਾਰ, ਜੇ ਸੋ ਚੰਦਾ ਉਗਵਹਿ, ਸੂਰਜ ਚੜ੍ਹੇ ਹਜ਼ਾਰ, ਏਤੇ ਚਾਨਣ ਹੁੰਦਿਆਂ ਗੁਰ ਬਿਨ ਘੋਰ ਅੰਧਾਰ। ਆ ਨੇਤਰ ਬੰਦ ਕਰਕੇ ਵੇਖੀਏ, ਅੰਦਰ ਘੁੱਪ ਹਨੇਰਾ ਹੈ। ਮਹਾਰਾਜ ਕਹਿੰਦੇ ਭਾਵੇਂ ਹਜ਼ਾਰਾਂ ਸੂਰਜ ਚੰਦਰਮਾ ਚੜ੍ਹ ਜਾਣ, ਪਰ ਉਸ ਪੂਰੇ ਗੁਰੂ ਤੋਂ ਬਿਨਾਂ ਹਨੇਰਾ ਗਾ। ਕਿਉਂਕਿ ਜਦੋਂ ਅਸੀਂ ਗੁਰੂ ਦੀ ਸ਼ਰਨ ਵਿੱਚ ਆ ਕੇ ਗੁਰੂ ਅੱਗੇ ਜੋਦੜੀ ਕਰਦੇ ਹਾਂ, ਗੁਰੂ ਧਾਰਨ ਕਰਦੇ ਹਾਂ, ਗੁਰੂ ਕੀ ਕਿਰਪਾ ਕਰਦਾ। ਮਹਾਰਾਜ ਕਹਿੰਦੇ ਗਿਆਨ ਅੰਜਨ ਗੁਰ ਦੀਆ, ਗੁਰੂ ਇੱਕ ਕਿਰਪਾ ਕਰਦਾ ਹੈ। ਗਿਆਨ ਦਾ ਅੰਜਨ ਸੁਰਮਾ ਸਾਡੇ ਮਨ ਤੇ ਬੁੱਧੀ ਰੂਪੀ ਨੇਤਰਾਂ 'ਚ ਪਾ ਦਿੰਦਾ, ਗਿਆਨ ਦੇ ਦਿੰਦਾ। ਹੁਣ ਸਮਾਧੀ ਤਾਂ ਲੱਗੀ ਹੋਈ ਹੈ ਜੋਗੀ ਦੀ, ਪਰ ਪੂਰੇ ਗੁਰੂ ਦਾ ਗਿਆਨ ਨਹੀਂ ਹੈ। ਸਮਾਧੀ ਤਾਂ ਲਾਉਣੀ ਆਉਂਦੀ ਹੈ, ਪਰ ਗਿਆਨ ਨਹੀਂ ਹੈ। ਗਿਆਨ ਤੋਂ ਵਿਹੂਣਾ ਹੋਣ ਕਰਕੇ ਹਜ਼ਾਰਾਂ ਵਰ੍ਹੇ ਤੋਂ ਬੈਠਾ ਜਿਉਂਦਾ, ਪਰ ਕਿਸੇ ਅਰਥ ਨਹੀਂ। ਜਦੋਂ ਗੁਰੂ ਨੇ ਕਿਰਪਾ ਕਰ ਦਿੱਤੀ, ਅਗਿਆਨ ਅੰਧੇਰ ਵਿਨਾਸ਼, ਅਗਿਆਨ ਦਾ ਹਨੇਰਾ ਮੇਟ ਦਿੱਤਾ, ਤਾਂ ਇੱਕ ਛਿਨ ਨਹੀਂ ਲੱਗਿਆ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਇੱਕ ਪੁਸਤਕ ਛਪਦੀ ਹੈ, ਬੜੀ ਛੋਟੇ ਜਿਹੇ ਆਕਾਰ ਦੀ ਪੁਸਤਕ ਹੈ। ਜਦੋਂ ਤੁਸੀਂ ਪੰਜਾਬ ਜਾਵੋ, ਇਤਿਹਾਸਕ ਸਥਾਨ, ਲਿਟਰੇਚਰ ਹਾਊਸ, ਉੱਥੇ ਤੁਹਾਨੂੰ ਉਹ ਪੁਸਤਕ ਮਿਲ ਜਾਵੇਗੀ।
ਉਹ ਪੁਸਤਕ ਕੋਈ ਬਹੁਤੇ ਕਠਨ ਜਾਂ ਮਹਿੰਗੇ ਸ਼ਬਦ, ਔਖੇ ਸ਼ਬਦ ਨਹੀਂ ਹਨ। ਇੱਕ ਹੱਡ ਬੀਤੀ ਉਹਦੇ ਵਿੱਚ ਲਿਖੀ ਹੋਈ ਆ। ਉਹ ਕਿਹਦੀ ਹੱਡ ਬੀਤੀ ਹੈ? ਉਹ ਇੱਕ ਮਹਾਤਮਾ ਗੁਰਮੁਖ ਪਿਆਰੇ ਹੋਏ ਆ, ਉਹਨਾਂ ਨੇ ਆਪਣੀ ਸਵੈ ਜੀਵਨੀ ਲਿਖੀ ਹੈ, ਜਿਹਨੂੰ ਯੋਗ ਜਾਣ ਕੇ ਪੰਥ ਨੇ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਸੰਗਤਾਂ ਦੇ ਭਲੇ ਹੇਤ ਉਹਨੂੰ ਛਾਪ ਕੇ ਵੰਡਿਆ ਜਾ ਰਿਹਾ। ਤੇ ਉਹ ਪੋਥੀ ਦੇ ਵਿੱਚ, ਪੁਸਤਕ ਦੇ ਵਿੱਚ ਬਿਲਕੁਲ ਬਰੀਕ, ਜਿਵੇਂ ਰਹਿਤ ਮਰਜ਼ਾਦਾ ਦੀ ਕਾਪੀ ਆਪਾਂ ਦਰਸ਼ਨ ਕਰਦੇ ਆ ਨਾ, ਇੰਨੀ ਬਰੀਕ। ਉਹਦੇ ਵਿੱਚ ਕੀ ਲਿਖਿਆ ਹੋਇਆ ਹੈ? ਸਵਾਮੀ ਸਤਿਆਨੰਦ, ਵਾਹਿਗੁਰੂ ਸਵਾਮੀ ਨਿਤਿਆਨੰਦ, ਹਿੰਦੂ ਘਰਾਣੇ ਦਾ ਜਨਮ ਹੈ, ਬੰਗਾਲ ਦੇ ਰਹਿਣ ਵਾਲੇ ਆ। ਕਹਿੰਦੇ ਮੈਂ ਆਪਣੇ ਮਾਪਿਆਂ ਦੀ ਚੌਥੀ ਔਲਾਦ ਸੀ, ਮੇਰੇ ਤਿੰਨ ਵੱਡੇ ਭਰਾ ਹੋਰ ਸਨ। ਮੈਂ ਰਹਿੰਦੇ ਸਮੇਂ 'ਚ ਬੇਨਤੀ ਕਰਾਂ, ਉਹਨਾਂ ਨੇ ਆਪਣੀ ਸਵੈ ਜੀਵਨੀ ਲਿਖੀ, ਆਟੋਬਾਇਓਗ੍ਰਾਫੀ ਦੇ ਵਿੱਚ ਲਿਖਦੇ ਆ, ਕਹਿੰਦੇ ਇੱਕ ਦਿਨ ਅਚਾਨਕ ਇੱਕ ਜੋਗੀ ਆਇਆ, ਉਹਨੇ ਆ ਕੇ ਮੇਰੇ ਪਿਤਾ ਨੂੰ ਕਿਹਾ ਮੇਰੀ ਅਮਾਨਤ ਮੈਨੂੰ ਦੇ ਦਿਓ। ਜੋ ਸ਼ਬਦ ਉਹਨਾਂ ਨੇ ਲਿਖੇ ਮੈਂ ਉਹੀ ਕਹਾਂ, ਮੇਰੀ ਅਮਾਨਤ ਮੈਨੂੰ ਦੇ ਦਿਓ। ਕਹਿੰਦੇ ਮੇਰੇ ਪਿਤਾ ਜੀ ਦੇ ਨਾਲ ਉਹ ਜੋਗੀ ਮਹਾਤਮਾ ਦੀ ਕੁਝ ਵਿਚਾਰ ਹੋਈ, ਉੱਚੀ ਵੀ ਬੋਲਦੇ ਰਹੇ। ਉਹ ਮਹਾਤਮਾ ਪਿੰਡ ਤੋਂ ਬਾਹਰ ਛੱਪਰੀ ਦੇ ਵਿੱਚ ਚਲੇ ਗਏ ਤੇ ਮੇਰੇ ਪਿਤਾ ਜੀ ਘਰੇ, ਕਹਿੰਦੇ ਮਾਤਾ ਨਾਲ ਸਾਰਾ ਦਿਨ ਬਹਿਸ ਹੁੰਦੀ ਰਹੀ। ਮੈਨੂੰ ਨਹੀਂ ਪਤਾ ਕੀ ਗੱਲ ਹੋਈ, ਮੈਂ ਛੋਟਾ ਸੀ, ਬਚਪਨ ਸੀ। ਮੇਰੇ ਕਹਿੰਦੇ ਮਾਤਾ ਨੇ ਅਖੀਰ ਕਿਹਾ ਲੈ ਜਾਓ, ਤੇ ਮੇਰੇ ਪਿਤਾ ਤੇ ਮਾਤਾ ਮੇਰੀ ਬਾਂਹ ਫੜ ਕੇ ਉਹ ਜੋਗੀ ਦੇ ਕੋਲ ਕਹਿੰਦਾ ਮੈਨੂੰ ਛੱਡ ਆਏ। ਉਹ ਜੋਗੀ ਲੈ ਕੇ ਮੈਨੂੰ ਹਿੰਦੁਸਤਾਨ ਦੇ ਵਿੱਚ ਜਗ੍ਹਾ ਜਗ੍ਹਾ ਜਿੱਥੇ ਬੜੇ ਕਮਾਈਆਂ ਵਾਲੇ, ਸਿੱਧੀਆਂ ਵਾਲੇ ਜੋਗੀ, ਉਹਨਾਂ ਕੋਲ ਮੈਨੂੰ ਲਿਜਾ ਕੇ ਮੈਨੂੰ ਬੜੀ ਸਿੱਖਿਆ ਦਵਾਈ। ਮੈਂ ਜੋਗ ਦੀਆਂ ਕਿਰਿਆਵਾਂ, ਹਠ ਜੋਗ, ਨੇਮ ਜੋਗ, ਬੜਾ ਕੁਝ ਸਿੱਖਿਆ, ਬੜੀਆਂ ਸਾਧਨਾਵਾਂ ਕੀਤੀਆਂ, ਬੜੇ ਮੰਤਰ ਸਿੱਧ ਕੀਤੇ। ਹਿਮਾਲਿਆ ਪਰਬਤ ਦਾ ਜ਼ਿਕਰ ਕਰਦੇ ਆ ਕਿ ਹਿਮਾਲਿਆ ਤੇ ਜਾ ਕੇ ਮੈਂ ਉੱਥੇ ਦੱਸਦੇ ਆ ਵੀ ਇਸ ਤਰ੍ਹਾਂ ਦਾ ਜੋਗੀ, ਉਹਨੇ ਆਹ ਸਾਧਨਾ ਕੀਤੀ, ਉਹਨੇ ਅੱਗ ਦੀ ਸਾਧਨਾ ਕੀਤੀ, ਉਹਨੇ ਹਵਾ ਦੀ ਸਾਧਨਾ ਕੀਤੀ, ਉਹਦੇ ਕੋਲ ਇੰਨਾ ਚਿਰ ਰਿਹਾ, ਉਹ ਸਾਰਾ ਕੁਝ ਦੱਸਦੇ ਆ। ਅਖੀਰ ਕਹਿੰਦੇ ਮੇਰੇ ਜਿਹੜੇ ਗੁਰਦੇਵ ਸੀ, ਜਿਨ੍ਹਾਂ ਨੂੰ ਜੋਗੀ ਜਿਹੜੇ ਸਨ ਲੈ ਕੇ ਆਏ, ਉਹਨਾਂ ਨੂੰ ਗੁਰਦੇਵ ਕਹਿੰਦਾ ਸੀ। ਕਹਿੰਦਾ ਉਹ ਗੁਰਦੇਵ, ਉਹਨਾਂ ਦਾ ਇੱਕ ਮਿੱਤਰ ਪੰਜਾਬ ਵਿੱਚ ਰਹਿੰਦਾ ਸੀ। ਕਹਿੰਦੇ ਮੈਨੂੰ ਕਹਿਣ ਲੱਗੇ, ਪੁੱਤਰ ਨਿਤਿਆਨੰਦ, ਬਾਕੀ ਸਭ ਥਾਵਾਂ ਤੇ ਜਾਏ, ਚੱਲ ਸੁਣਿਆ ਪੰਜਾਬ ਦੇ ਵਿੱਚ ਗੁਰੂ ਨਾਨਕ ਦਾ ਘਰ ਹੈ, ਉੱਥੇ ਵੀ ਜਾ ਕੇ ਵੇਖ ਲਈਏ। ਦੇਖੋ ਗੁਰੂ ਦੀ ਕਲਾ। ਇਹ ਨਿਤਿਆਨੰਦ ਦਾ ਜਿਹੜਾ ਗੁਰੂ ਆ ਉਹਦਾ ਨਾਮ ਹੈ ਸਤਿਆਨੰਦ ਲਿਖਿਆ ਹੋਇਆ, ਤੇ ਜਿਹੜਾ ਪੰਜਾਬ ਵਾਲਾ ਉਹਦਾ ਸਤਿਆਨੰਦ ਦਾ ਮਿੱਤਰ ਆ ਬ੍ਰਹਮਾਨੰਦ, ਉਹ ਬ੍ਰਹਮਾਨੰਦ ਇਹਨਾਂ ਨੂੰ ਇਨਵਾਈਟ ਕਰਦਾ ਵੀ ਤੁਸੀਂ ਦਰਬਾਰ ਸਾਹਿਬ ਆ ਕੇ ਜਾਓ। ਤੇ ਕਹਿੰਦੇ ਜਿਸ ਵੇਲੇ ਦਰਬਾਰ ਸਾਹਿਬ ਆਉਂਦੇ ਆ ਨਾ, ਘੰਟਾ ਘਰ ਵਾਲੀ ਸਾਈਡ ਤੋਂ ਜ਼ਿਕਰ ਕਰਦਾ ਵੀ ਅੰਦਰ ਪ੍ਰਵੇਸ਼ ਕੀਤਾ, ਆਪਾਂ ਅਕਸਰ ਉੱਧਰੋਂ ਹੀ ਆਉਂਦੇ ਆ ਨਾ। ਪਰਕਰਮਾ ਦੇ ਵਿੱਚ ਪੌੜੀਆਂ ਉਤਰਦਾ ਸਾਹਮਣੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦਾ ਦੀਦਾਰ ਹੁੰਦਾ ਹੈ। ਤੇ ਪਰਕਰਮਾ ਦੇ ਵਿੱਚ ਕਹਿੰਦਾ ਜਿਸ ਵੇਲੇ ਮੱਥਾ ਟੇਕ ਕੇ ਮੇਰਾ ਗੁਰਦੇਵ ਕਹਿੰਦਾ ਸਤਿਆਨੰਦ ਚੌਂਕੜਾ ਮਾਰ ਕੇ ਬੈਠਦਾ ਹੈ, ਕੰਨਾਂ ਦੇ ਵਿੱਚ ਗੁਰਬਾਣੀ ਦੀ ਧੁਨ ਪੈਂਦੀ ਹੈ, ਸਮਾਧੀ ਲੱਗ ਜਾਂਦੀ ਹੈ। ਕਿੰਨਾ ਚਿਰ ਕਹਿੰਦਾ ਸਮਾਧੀ ਵਿੱਚ ਬੈਠੇ ਰਹਿੰਦੇ ਆ। ਦਰਬਾਰ ਸਾਹਿਬ ਸਮਾਪਤੀ ਹੋ ਜਾਂਦੀ ਹੈ। ਸਮਾਧੀ ਵਿੱਚੋਂ ਕਹਿੰਦਾ ਸਤਿਆਨੰਦ ਮੇਰਾ ਗੁਰੂ ਉੱਠਦਾ ਹੈ, ਨਿਤਿਆਨੰਦ ਨੂੰ ਕਹਿੰਦਾ ਬੇਟਾ ਸਾਰੀ ਉਮਰ ਖਾਕ ਛਾਣਤੇ ਰਹੇ। ਕੀ ਕਹਿੰਦਾ? ਬੇਟਾ ਸਾਰੀ ਉਮਰ ਖਾਕ ਛਾਣਦੇ ਰਹੇ। ਹਿੰਦੀ ਬੋਲਦਾ ਸੀ, ਖਾਕ ਸਵਾਹ, ਵੀ ਸਵਾਹ ਹੀ ਛਾਣਦੇ ਰਹੇ ਸਾਰੀ ਉਮਰ। ਆ ਜਿਹੜੇ ਜੋਗ ਦੀ ਕਮਾਈ ਕੀਤੀ, ਰਿੱਧੀਆਂ ਸਿੱਧੀਆਂ ਕੋਲ ਵਾਲਿਆਂ ਕੋਲ ਤੁਰੇ ਫਿਰਦੇ ਰਹੇ, ਹਿਮਾਲਿਆ ਪਰਬਤ ਤੇ ਪਹਾੜਾਂ ਤੇ ਤੁਰੇ ਫਿਰਦੇ, ਐਵੇਂ ਮੰਤਰ ਜੰਤਰ ਸਿੱਧ ਕਰਦੇ ਫਿਰਦੇ ਰਹੇ। ਕਹਿੰਦਾ ਸਾਰੀ ਉਮਰ ਅਜਾਈਂ ਗਵਾ ਲਈ, ਸਵਾਹ ਹੀ ਛਾਣਦੇ ਰਹੇ। ਅਰੇ ਬੇਟਾ ਸਾਰੀ ਉਮਰ ਖਾਕ ਛਾਣਤੇ ਰਹੇ, मेरी तो उम्र बीत गई, मुझे तो मुक्त होने के लिए गुरु नानक के घर में एक और जन्म लेना पड़ेगा। ਆਖੋ ਸਤਨਾਮ। मुझे तो मुक्त होने के लिए गुरु नानक के घर में, गुरु रामदास के घर में एक और जन्म लेना पड़ेगा, पर तेरी उम्र बाकी है, तू इस गुरु का हो जा, तू इस गुरु का हो जा, गुरु रामदास का हो जा। ਕਹਿੰਦਾ ਮੇਰੇ ਗੁਰੂ ਸਤਿਆਨੰਦ ਨੇ ਮੈਨੂੰ ਗੁਰਮੰਤਰ ਦਵਾਇਆ ਗੁਰੂ ਘਰ ਚੋਂ। ਕਿਹੜਾ ਗੁਰਮੰਤਰ? ਜਿਹੜਾ ਸਾਨੂੰ ਤੁਹਾਨੂੰ ਸਾਰਿਆਂ ਨੂੰ ਸਾਂਝਾ, ਉਪਦੇਸ਼ ਚਉ ਬਰਨਾ ਕਉ ਸਾਂਝਾ। ਕਿਹੜਾ ਗੁਰਮੰਤਰ? ਭਾਈ ਗੁਰਦਾਸ ਨੇ ਲਿਖਿਆ, ਵਾਹਿਗੁਰੂ ਗੁਰਮੰਤਰ ਹੈ ਜਪ ਹਉਮੈ ਖੋਈ। ਉਹਨਾਂ ਦੀ ਤਸਵੀਰ ਵੀ ਛਪੀ ਹੋਈ ਆ।
ਜੇ ਤੁਸੀਂ ਤਸਵੀਰ ਵੇਖ ਲਓ, ਉਹਨਾਂ ਦੇ ਨੇਤਰਾਂ ਦੇ ਵਿੱਚ ਰੰਗ ਵੇਖ ਲਓ, ਆਨੰਦ ਵੇਖ ਲਓ, ਰਸ ਵੇਖ ਲਓ, ਬਿਸਮਾਦ ਵੇਖ ਲਓ, ਤੁਹਾਨੂੰ ਦਰਸ਼ਨ ਕਰਦੇ ਹੀ ਪਤਾ ਲੱਗ ਜਾਵੇਗਾ ਕੋਈ ਵੱਡੇ ਉੱਚੀ ਅਵਸਥਾ ਦਾ ਮਾਲਕ ਕੋਈ ਅਭਿਆਸੀ ਹੈ। ਉਹਦੇ ਨੇਤਰਾਂ 'ਚ ਐਸਾ ਸਰੂਰ ਹੈ। ਉਹ ਲਿਖਦੇ ਆ, ਕਹਿੰਦੇ ਅਬ ਤੋ ਮੇਰੀ ਉਮਰ ਲਿਖਣੇ ਕੀ ਨਹੀਂ ਰਹੀ, पर मेरे संगी कहते हैं कि आप जरूर लिखिए, जो गुरसिख भाई बहन इधर उधर भटकते फिर रहे हैं उनको पता लग जाए कि गुरु घर में कितनी बरकत है। गुरु घर के बाहर कुछ नहीं है, ਖਾਕ ਛਾਨਣੀ ਹੈ। ਉਹ ਕਹਿੰਦਾ ਮੇਰੀ ਉਮਰ ਨਹੀਂ ਲਿਖਣ ਦੀ, ਮੈਂ ਉਹ ਸਿੱਖਾਂ ਵਾਸਤੇ ਲਿਖ ਰਿਹਾ ਜਿਹੜਾ ਆਪਣੇ ਗੁਰੂ ਦਾ ਦਰ ਛੱਡ ਕੇ ਹੋਰ ਥਾਂ ਭਟਕਦੇ ਫਿਰਦੇ ਆ। ਉਹਨਾਂ ਨੂੰ ਦੱਸ ਰਿਹਾ ਕਿ ਮੈਂ ਹੋਰ ਦਰਾਂ ਵਾਲਾ ਭਟਕਦਾ ਭਟਕਦਾ ਇਸ ਦਰ ਤੇ ਆ ਕੇ ਮੈਨੂੰ ਪ੍ਰਾਪਤੀ ਹੋਈ ਆ। ਅਖੀਰਲੀ ਗੱਲ ਜਿਹੜੀ ਸਭ ਤੋਂ ਕਮਾਲ ਦੀ ਗੱਲ ਲਿਖੀ, ਉਹ ਕਹਿੰਦਾ ਮੇਰੇ ਗੁਰੂ ਸਤਿਆਨੰਦ ਨੇ ਜੋਗ ਮਤ ਦੇ, ਸਨਾਤਨ ਮਤ ਦੇ ਵੱਡੇ ਵੱਡੇ ਮੰਤਰਾਂ ਦੀ ਸਿੱਧੀ ਕਰਵਾਈ। ਉਹ ਮੰਤਰਾਂ ਦੀ ਸਿੱਧੀ ਨਾਲ ਜੋ ਮੈਨੂੰ ਨਹੀਂ ਪ੍ਰਾਪਤ ਹੋਇਆ, ਕਹਿੰਦਾ ਮੈਂ ਵਾਹਿਗੁਰੂ ਗੁਰਮੰਤਰ ਥੋੜੇ ਦਿਨ ਜਪ ਕੇ ਹੀ ਮੈਨੂੰ ਉਹ ਕੁਝ ਮਿਲ ਗਿਆ। ਜਿਹੜੀਆਂ ਸ਼ਕਤੀਆਂ, ਜਿਹੜੀਆਂ ਤਾਕਤਾਂ ਦੀ ਲਾਲਸਾ ਵਿੱਚ ਕਹਿੰਦਾ ਮੈਂ ਸਤਿਆਨੰਦ ਗੁਰਦੇਵ ਨਾਲ ਹਿਮਾਲਿਆ ਪਰਬਤ ਤੇ ਗੁਫਾਵਾਂ 'ਚ ਭਟਕਦਾ ਫਿਰਦਾ ਰਿਹਾ, ਉੱਥੋਂ ਨਹੀਂ ਮਿਲਿਆ, ਉਹ ਵਾਹਿਗੁਰੂ ਵਾਹਿਗੁਰੂ ਜਪ ਕੇ ਥੋੜੇ ਦਿਨਾਂ 'ਚ ਹੀ ਕਹਿੰਦਾ ਮਿਲ ਗਿਆ। ਵਾਹਿਗੁਰੂ ਨਾਮ ਜਹਾਜ਼ ਹੈ, ਚੜ੍ਹੇ ਸੋ ਉਤਰੇ ਪਾਰ। ਅਸੀਂ ਤਾਂ ਗੁਰੂ ਨਾਨਕ ਦੇ ਧੀਆਂ ਪੁੱਤ ਹਾਂ। ਉਸ ਗੁਰੂ ਨੇ ਸਾਨੂੰ ਤਾਂ ਉਸ ਰਹਿਮਤ ਨਾਲ, ਉਸ ਬਖਸ਼ਿਸ਼ ਨਾਲ ਨਿਵਾਜਿਆ ਜਿਹੜਾ ਗੁਰਮੰਤਰ ਪਹਿਲੋਂ ਆਪ ਜਪਿਆ, ਪਹਿਲੋਂ ਬਾਬੇ ਪਾਇਆ ਬਖਸ਼ਦਾਰ, ਪਿੱਛੋਂ ਦੇ ਫਿਰ ਘਾਲ ਕਮਾਈ, ਰੇਤ ਅੱਕ ਆਹਾਰ ਕਰ, ਰੋੜਾਂ ਕੀ ਗੁਰ ਕਰੀ ਵਸਾਈ, ਭਾਰੀ ਕਰੀ ਤਪੱਸਿਆ, ਵੱਡੇ ਭਾਗ ਹਰ ਸਿਉ ਬਣ ਆਈ। ਉਹ ਗੁਰਮੰਤਰ ਅੱਜ ਵੀ ਜਦੋਂ ਤੁਸੀਂ ਸਿੱਖ ਪੰਜਾਂ ਪਿਆਰਿਆਂ ਦੇ ਪੇਸ਼ ਹੁੰਦੇ ਹੋ ਤਾਂ ਪੰਜ ਪਿਆਰੇ ਉਸ ਗੁਰਮੰਤਰ ਦਾ ਸਾਡੇ ਹਿਰਦੇ 'ਚ ਬੀਜ ਬੀਜ ਦਿੰਦੇ ਆ। ਫਿਰ ਉਹ ਬੀਜ ਨੂੰ ਰੋਜ਼ ਪਾਣੀ ਲਾਉਣਾ ਹੈ, ਅੰਮ੍ਰਿਤ ਵੇਲੇ ਉੱਠਣਾ ਹੈ। ਗੁਰੂ ਰਾਮਦਾਸ ਦੀ ਦੱਸੀ ਰਹਿਤ, ਗੁਰ ਸਤਿਗੁਰ ਕਾ ਜੋ ਸਿੱਖ ਅਖਾਏ ਸੋ ਭਲਕੇ ਉੱਠ ਹਰ ਨਾਮ ਧਿਆਵੈ। ਕਰ ਇਸ਼ਨਾਨ ਸਿਮਰ ਪ੍ਰਭ ਆਪਣਾ, ਮਨ ਤਨ ਭਏ ਅਰੋਗਾ। ਜੇ ਮਹਾਰਾਜ ਕਹਿੰਦੇ ਅੰਮ੍ਰਿਤ ਵੇਲੇ ਇਸ਼ਨਾਨ ਕਰਕੇ ਸਿਮਰਨ ਕਰੇਗਾ, ਤੇਰਾ ਮਨ ਵੀ ਤੇ ਤੇਰਾ ਤਨ ਵੀ ਰੋਗ ਤੋਂ ਰਹਿਤ ਹੋ ਜਾਵੇਗਾ। ਐਸੀ ਸ਼ਕਤੀ ਹੈ। ਤੇਰੇ ਮਨ ਦੇ ਰੋਗ ਵੀ, ਮਨ ਤਨ ਭਏ ਅਰੋਗਾ। ਮਹਾਰਾਜ ਨੇ ਸਪੈਸ਼ਲ ਕਿਹਾ, ਕਰ ਇਸ਼ਨਾਨ ਸਿਮਰ ਪ੍ਰਭ ਆਪਣਾ, ਮਨ ਤਨ ਦੋਵੇਂ ਕਹੇ ਕਿ ਭੁਲੇਖਾ ਨਾ ਰਵੇ। ਕਈ ਕਹਿ ਦਿੰਦੇ ਜੀ ਮਨ ਦੇ ਰੋਗ ਮਿਟਦੇ, ਤਨ ਦੇ ਨਹੀਂ ਮਿਟਦੇ। ਕੀ ਕਹਿੰਦੇ? ਇੱਕੋ ਹੀ ਬੇਨਤੀ, 1 ਮਿੰਟ ਰਹਿ ਗਿਆ, ਸਮਾਪਤੀ ਕਰਾਂ। ਸ਼ਲੋਕ ਸਹਸਕ੍ਰਿਤੀ ਮਹੱਲਾ ਪੰਜਵਾਂ ਦਾ ਸ਼ਲੋਕ ਹੈ ਧੰਨ ਗੁਰੂ ਅਰਜਨ ਦੇਵ ਜੀ ਦਾ। ਕਿਵੇਂ ਰੋਗ ਮਿਟਦੇ ਆ, ਕਿਵੇਂ ਕਰਮ ਮਿਟਦੇ ਆ। ਘੋਰ ਦੁਖਿਅੰ ਅਨਕ ਹੱਤਿਅੰ ਜਨਮ ਦਾਰਿਦਰੰ ਮਹਾ ਵਿਖਿਆਦੰ ਮਿਟੰਤ ਸਗਲ ਸਿਮਰੰਤ ਹਰ ਨਾਮ ਨਾਨਕ ਜੈਸੇ ਪਾਵਕ ਕਾਸ਼ਟ ਭਸਮੰ ਕਰੋਤ। ਮਹਾਰਾਜ ਕਹਿੰਦੇ ਜਿਵੇਂ ਜੰਗਲਾਂ ਦੇ ਜੰਗਲ ਕੱਟ ਕੇ ਢੇਰਾਂ ਦੇ ਢੇਰ ਲੱਕੜਾਂ ਦੇ ਪਏ ਹੋਣ, ਜਿੰਨੀਆਂ ਲੱਕੜਾਂ ਦਾ ਅੰਬਾਰ ਢੇਰ ਲੱਗਿਆ ਓਨੀ ਅੱਗ ਨਹੀਂ ਚਾਹੀਦੀ। ਅੱਗ ਦੀ ਇੱਕ ਤੀਲੀ ਬਹੁਤ ਹੈ, ਇੱਕ ਚੰਗਿਆੜੀ ਬਹੁਤ ਹੈ। ਢੇਰਾਂ ਦੇ ਢੇਰ, ਜੰਗਲਾਂ ਦੇ ਜੰਗਲ, ਅੱਗ ਜਿਹੜੀ ਲੱਕੜ ਪਈ ਆ ਉਹਨੂੰ ਅੱਗ ਸਵਾੜ ਕੇ ਸੁਆਹ ਕਰ ਦਿੰਦੀ ਆ। ਐਵੇਂ ਮਹਾਰਾਜ ਕਹਿੰਦੇ ਘੋਰ ਭਿਆਨਕ ਦੁੱਖ ਲੱਗੇ ਹੋਣ ਤੈਨੂੰ, ਅਨੇਕਾਂ ਪਾਪ ਕੀਤੇ ਹੋਣ, ਹੱਤਿਆਵਾਂ ਕੀਤੀਆਂ ਹੋਣ, ਜਨਮ ਤੋਂ ਦਰਿਦਰੀ ਕੰਗਾਲ ਹੋਵੇਂ, ਗਰੀਬ ਹੋਵੇਂ, ਮਹਾ ਵਿਖਿਆਦੰ ਵੱਡੇ ਝੇੜੇ ਵੱਡੇ ਝਗੜੇ ਖੜੇ ਹੋਣ, ਤੂੰ ਨਾਮ ਦਾ ਪੱਲਾ ਫੜ ਲੈ, ਇੱਕ ਛਿਣ ਚ ਸਭ ਕੁਝ ਮਹਾਰਾਜ ਕਹਿੰਦੇ ਸਾੜ ਕੇ ਸੁਆਹ ਕਰ ਦੇਵੇਗਾ ਸਤਿਗੁਰੂ। ਗੁਰ ਕਾ ਸ਼ਬਦ ਕਾਟੈ ਕੋਟ ਕਰਮ। ਸਤਿਗੁਰੂ ਕਿਰਪਾ ਕਰਨ ਭਾਈ, ਜਿਨ੍ਹਾਂ ਨੇ ਅੰਮ੍ਰਿਤ ਨਹੀਂ ਛਕਿਆ, ਅੰਮ੍ਰਿਤ ਛਕ ਕੇ ਪੰਜਾਂ ਪਿਆਰਿਆਂ ਤੋਂ ਖੰਡੇ ਬਾਟੇ ਦੀ ਅੰਮ੍ਰਿਤ ਦੀ ਪੌਲ ਲੈ ਕਰਕੇ ਗੁਰੂ ਗੋਬਿੰਦ ਸਿੰਘ ਮਾਤਾ ਸਾਹਿਬ ਕੌਰ ਦੇ ਪੁੱਤਾਂ ਧੀਆਂ ਦਾ ਹੋਣ ਦਾ ਮਾਣ ਲਈਏ, ਸਾਹਿਬਜ਼ਾਦਿਆਂ ਦੇ ਭਰਾ ਭੈਣ ਬਣਨ ਦਾ ਮਾਣ ਲਈਏ। ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ। ਸਤਿਗੁਰੂ ਕਿਰਪਾ ਕਰਨ।
ਸਤਿ ਸ੍ਰੀ ਅਕਾਲ।
ਸਤਿਗੁਰੂ ਜੀ ਦਾ ਸਮੁੱਚੀ ਸੰਗਤ ਦਾ ਕੋਟਾਨ ਕੋਟ ਸ਼ੁਕਰਾਨਾ। ਸੋ ਸਤਿਗੁਰੂ ਜੀ ਦਾ ਸਮੁੱਚੀ ਸੰਗਤ ਦਾ ਕੋਟ ਕੋਟ ਸ਼ੁਕਰਾਨਾ। ਵਿਸ਼ੇਸ਼ ਤੌਰ ਤੇ ਇੱਥੋਂ ਦੀ ਪ੍ਰਬੰਧਕ ਕਮੇਟੀ, ਬੜੇ ਪਿਆਰ ਵਾਲੇ ਹੈੱਡ ਗ੍ਰੰਥੀ ਸਾਹਿਬ ਬੈਠੇ ਆ, ਬੜਾ ਸਤਿਕਾਰ ਬਖਸ਼ਦੇ ਆ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਅਸੀਸ ਦਿਓ, ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।